ਬਾਈ ਨਾ ਤਾਂ ਕੋਈ ਇੱਥੇ ਬਾਜ਼ਾਰ ਆ, ਪਰ ਇੱਕ ਵੱਡਾ ਖਜ਼ਾਨਾ ਤੁਹਾਨੂੰ ਦੱਸ ਦਿੰਦੇ ਆ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆ, ਐਮਾਜ਼ੋਨ ਦੇ ਸਟੋਰ 'ਚ ਆ ਗਏ। ਆਹ ਚਿਮਨੀਆਂ ਦੀ ਆਪਾਂ ਨੂੰ ਅੱਜ ਕੱਲ੍ਹ ਜ਼ਰੂਰਤ ਘਰਾਂ 'ਚ ਬਹੁਤ ਜ਼ਿਆਦਾ ਆ। 2000 ਰੁਪਏ ਦੀ ਸਿਰਫ। ਬਾਈ ਚੱਲਦੀ ਹੋਊਗੀ?
ਚੱਲਦੀ ਜੀ, ਚੱਲਦੀ, ਨਵੀਂ ਸਕ੍ਰੈਚ ਡੈਂਟ ਵਾਲੀ ਆ ਬਸ।
ਆਹ ਮਾੜਾ ਮੋਟਾ ਸਕ੍ਰੈਚ ਜਿਹਾ ਪਿਆ ਹੋਇਆ ਨਾ, ਉਹ ਵੀ ਦੀਂਦਾ ਨਹੀਂ ਹੈਗਾ, ਸਿਰਫ 2000 ਦੀ।
ਜੀ ਮਾੜਾ ਮੋਟਾ।
ਹੁਣ ਤੁਹਾਨੂੰ ਅੰਦਰ ਦਿਖਾਉਣੇ ਆ, ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਯਾਰਾਂ ਦੋਸਤਾਂ ਤੱਕ ਜਰੂਰ ਭੇਜ ਦਿਓ। ਐਮਾਜ਼ੋਨ ਦੇ ਸਟੋਰ 'ਚੋਂ ਹੋਰ ਕੀ ਕੀ ਮਿਲਦਾ ਹੈਗਾ, ਆ ਜਾਓ। ਬਾਈ ਜਿਵੇਂ ਚਿਮਨੀਆਂ ਤਾਂ ਬੜੀਆਂ ਪਈਆਂ ਨੇ, ਤਾਂ ਅੰਦਰ ਲਾਈਨਾਂ ਲੱਗੀਆਂ ਪਈਆਂ ਨੇ।
ਹਾਂਜੀ, ਜਿਵੇਂ ਆਹ ਚਿਮਨੀ ਜੀ ਨਵੀਂ ਤਾਂ ਹੈਗੀ ਆ 25,000 ਦੀ ਜੀ, ਆਪਣੇ ਉਹੀ ਆਈ ਸਕ੍ਰੈਚ ਡੈਂਟ ਵਾਲੀ ਜੀ।
ਅੱਛਾ, ਇਹ ਵੀ ਨਵੀਂ ਹੈ ਕਿ ਪੁਰਾਣੀ ਆ? ਅੱਛਾ, ਮਾੜਾ ਜਿਹਾ ਸਕ੍ਰੈਚ ਪਿਆ ਇੱਥੇ ਨਾ।
ਹਾਂਜੀ, ਇਹ ਮਿਲ ਜੂ ਜੀ ਆਪਾਂ ਨੂੰ 12,000 ਦੀ ਜੀ।
ਇਹ ਕਿੰਨੇ ਦੀ ਆ ਫਿਰ? ਗਰੰਟੀ?
ਗਾਰੰਟੀ 1 ਸਾਲ, ਸਪੇਅਰ ਪਾਰਟ ਜੀ, ਜਿੱਥੇ ਮਰਜ਼ੀ ਜ਼ਰੂਰਤ ਆ ਸਪੇਅਰ ਪਾਰਟ ਭੇਜ ਦਾਂਗੇ।
ਅੱਛਾ, ਆ ਆ ਗਈ ਫਿਰ।
ਇਹ ਵੀ ਸੇਮ ਹੀ ਆ ਜੀ, 12,000 ਦੀ।
ਤੇ ਇਦੂ ਬਾਅਦ ਆ ਪੈਣੇ ਮਾਈਕ੍ਰੋਵੇਵ। ਮਾਈਕ੍ਰੋਵੇਵ ਕਿੰਨੇ ਰੁਪਏ ਤੋਂ ਸ਼ੁਰੂ ਹੋ ਜਾਂਦਾ?
ਮਾਈਕ੍ਰੋਵੇਵ ਜਿਵੇਂ ਜੀ ਮੰਨ ਕੇ ਚਲੋ ਆਹ ਮਾਈਕਰੋ ਆ ਗਿਆ ਜੀ 30 ਲੀਟਰ ਦਾ IFB ਦਾ, ਇਹ ਨਵਾਂ ਹੈਗਾ ਜੀ 15,000 ਦਾ, ਆਪਣੇ ਲਵੇ ਹੈਗਾ ਜੀ 8200 ਰੁਪਏ ਦਾ।
ਹਾਂ, ਸਿਰਫ 8200 ਰੁਪਏ ਦਾ 15,000 ਵਾਲਾ ਮਾਈਕ੍ਰੋਵੇਵ। ਜਿਵੇਂ ਆ ਟੱਚ ਆ ਗਈਆਂ ਚਿਮਨੀਆਂ ਇਹ,
ਹਾਂਜੀ, ਇਹ 8500 ਰੁਪਏ ਦੀ ਹੈ ਜੀ, ਫਾਈਬਰ ਦੀ 3 ਫੁੱਟੀ।
ਸਿਰਫ 8500 ਦੀ ਬਸ।
ਹਾਂਜੀ, ਇਹ ਆ ਗਈ ਜੀ 8500 ਦੀ, ਇਹ ਵੀ ਇਹਦਾ ਫਲੈਪ ਖੁੱਲਦਾ, 2 ਫੁੱਟੀ ਆ ਇਹ।
ਆਹਾ, ਅੱਛਾ, ਆ ਇਧਰ ਮਾਈਕ੍ਰੋਵੇਵ ਪਏ ਨੇ, ਹੋਰ ਚਿਮਨੀਆਂ ਪਈਆਂ ਨੇ ਹਨਾ ਬਾਈ।
ਹਾਂਜੀ,
ਹੋਰ ਬਾਹਲੀਆਂ ਘੈਂਟ ਆਈਟਮਾਂ ਨੇ ਬਾਈ, ਵੀਡੀਓ ਸਕਿਪ ਨਾ ਕਰਿਓ, ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ ਚਿਮਨੀਆਂ ਦੀ ਆਈਟਮ। ਇੱਕ ਬਾਈ ਉਹਨਾਂ ਦੇ ਪੇਜ ਦਾ ਸਕਰੀਨਸ਼ਾਟ ਪਾਇਆ,
ਚਿਮਨੀ ਸਟੋਰ ਭਵਾਨੀਗੜ੍ਹ ਜੀ।
ਇਹਨੂੰ ਪੇਜ ਨੂੰ ਫੋਲੋ ਕਰ ਲਿਓ ਤੇ ਸਾਰਾ ਸਟੋਰ ਤੇ ਜੋ ਵੀ ਸਮਾਨ ਆਉਂਦਾ ਉਹ ਦਿਖਾਉਂਦੇ ਰਹਿੰਦੇ ਹੈਗੇ। ਹੋਰ ਕੀ ਕੀ ਆ ਬਈ ਆਪਣੇ ਲਈ ਦਿਖਾਉਣ ਨੂੰ? ਆ ਕੀ ਆ ਗਏ?
ਚਿਮਨੀ ਆ ਗਈਆਂ ਜੀ ਸਾਰੀ, ਚਿਮਨੀ ਦਾ ਹੀ ਸਟਾਕ ਆ ਜੀ ਇੱਧਰ ਆਪਣਾ।
ਅੱਛਾ, ਆਹ ਚੱਕੀ ਆ ਗਈ
ਹਾਂ, ਇਹ ਵੈਟ ਗ੍ਰਾਈਂਡਰ ਨੇ ਜੀ ਚੱਕੀਆਂ।
ਬਾਈ, ਆਹ ਵੀ ਬ੍ਰਾਂਡ ਦੀ ਪਈ ਆ, ਇਹਦਾ ਪੂਰੀ ਵਧੀਆ ਹਨਾ, ਮਹਿੰਗੀ ਹੋਊ ਵੀਰੇ ਇਹ।
ਇਹ ਹਾਂਜੀ, ਲਿਪ ਪਿਓਰ ਦੀ ਹੈ ਜੀ, ਇਹ ਵੀ 9000 ਰੁਪਏ ਦੀ ਹੈ ਜੀ, 10 ਸਪੀਡਾਂ ਵਾਲੀ, 15,000 ਦੀ ਜੀ।
ਤੇ ਊਂ ਕਿੰਨੇ ਦੀ ਆ ਇਹ? 15,000 ਵਾਲੀ ਚਿਮਨੀ ਸਿਰਫ 9000 ਰੁਪਏ 'ਚ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਤੋਂ ਬਾਈ ਹੋਰਾਂ ਕੋਲੋਂ ਮਿਲੂਗੀ। ਆਹ ਦੇਖੋ ਬਾ, ਮਾੜੇ ਮੋਟੇ ਕਿਸੇ ਚੀਜ਼ ਤੇ ਸਕ੍ਰੈਚ ਨੇ, ਜਿਵੇਂ ਇਹ ਤੇ ਇੱਥੇ ਸਕ੍ਰੈਚ ਆ ਗਿਆ, ਮੈਂ ਪੂਰੇ ਉੱਤੇ ਨਾ ਇੱਥੇ ਸਕ੍ਰੈਚ ਆ ਗਿਆ ਮਾੜਾ ਜਿਹਾ, ਬਾ ਇਹੀ ਸਕ੍ਰੈਚਾਂ ਕਰਕੇ ਰੇਟ ਅੱਧ ਤੋਂ ਵੀ ਜ਼ਿਆਦਾ ਘਟੀ ਜਾਂਦੇ ਨੇ। ਅੱਜ ਤੁਹਾਨੂੰ ਦੂਜਾ ਸਟੋਰ ਨਾਲ ਹੀ ਦਿਖਾਉਣੇ ਹੈਗੇ। ਭਵਾਨੀਗੜ੍ਹ ਦੇ ਵਿੱਚ ਲੋਕੇਸ਼ਨ ਕੀ ਆ ਬਈ ਆਪਣੀ?
ਨਵਾਂ ਬੱਸ ਸਟੈਂਡ ਜੀ ਭਵਾਨੀਗੜ੍ਹ ਜੀ, ਉੱਥੋਂ ਸਰਪੰਚ ਦੀ ਦਵਾਈਆਂ ਦੀ ਦੁਕਾਨ ਤੋਂ ਅੰਦਰ ਆ ਕੇ।
ਹਾਂ, ਤੁਹਾਨੂੰ ਬਈ ਐ ਨਹੀਂ ਘਰ ਲੱਭਣਾ, ਉਹ ਤੁਸੀਂ ਨੰਬਰ ਚੱਲ ਰਿਹਾ ਸਕਰੀਨ ਤੇ, ਫੋਨ ਕਰਕੇ ਲੱਭ ਸਕਦੇ ਹੋਗੇ।
ਹਾਂ, ਆਪਣੇ ਪੇਜ ਤੇ ਲੋਕੇਸ਼ਨ ਵੀ ਹੈਗੀ ਆ।
ਪੇਜ ਤੇ ਲੋਕੇਸ਼ਨ ਹੈਗੀ ਆ। ਜਿਵੇਂ ਬਈ ਆਓ ਆ ਗਏ ਵੈਕਿਊਮ ਕਲੀਨਰ ਹਨਾ, ਕਿੰਨੇ ਦਾ ਹੈਗਾ?
ਹਾਂ, ਇਹ ਵੈਕਿਊਮ ਆ ਗਿਆ ਜੀ, ਇਹ 1800 ਰੁਪਏ ਦਾ ਜੀ ਵੈਕਿਊਮ, 1200 ਵਾਟ ਦਾ ਜੀ।
ਅੱਛਾ, ਆਹ ਕਿੰਨੇ ਦਾ ਹੈਗਾ?
ਇਹ 1500 ਦਾ ਜੀ।
ਆਨਲਾਈਨ ਤਾਂ 3-3 ਹਜ਼ਾਰ ਦਾ ਹੈਗਾ।
ਤੇ ਹਾਂਜੀ, ਇਹ 1500 ਦਾ, ਬਸ ਉਹੀ ਸਕ੍ਰੈਚ ਡੈਂਟ ਕਰਕੇ ਆ ਜੀ, ਹੋਰ ਕੋਈ ਦਿੱਕਤ ਨਹੀਂ।
ਆਹ ਚੁੱਲ੍ਹੇ ਪੈਣੇ BPL Kelvinator, ਆਹ ਕੈਲਵੀਨੇਟਰ ਦਾ ਕਿੰਨੇ ਦਾ ਹੈਗਾ?
ਕੈਲਮੀਨੇਟਰ ਦਾ ਦੇ ਦਾਂਗੇ ਜੀ ਆਪਾਂ 1250 ਦਾ ਜੀ, ਗਾਰੰਟੀ 1 ਸਾਲ ਜੀ ਕੰਪਨੀ ਵੱਲੋਂ।
ਗਰੰਟੀ? 1250 ਰੁਪਏ ਦਾ ਚੁੱਲ੍ਹਾ ਬਾਈ, 1 ਸਾਲ ਦੀ ਗਰੰਟੀ। ਤੇ ਹੋਰ ਆਹ ਪਈ ਹੈ ਚੱਕੀ ਬਈ ਇੱਕ, ਦੇਖਿਓ ਚਲਾਇਓ।
ਹਾਂਜੀ
ਕਿਉਂ ਮੰਨਦੇ ਹੋ? ਪੱਥਰਾਂ ਦੇ ਵਿੱਚ, ਨਾਲੇ ਕਹਿੰਦੇ ਵੀ ਪੱਥਰਾਂ ਦੇ ਵਿੱਚ ਪੀਸ ਕੇ ਖਾਣਾ ਚਾਹੀਦਾ, ਉਹ ਕੁਦਰਤੀ ਪੱਥਰ ਨੇ ਇਹ। ਇਹ ਚੱਕੀ ਹੈਗੀ, ਇਹਦੇ ਵਿੱਚ ਜੋ ਮਰਜ਼ੀ ਜਿਵੇਂ ਬਦਾਮ ਜਾਂ ਕੋਈ ਹੋਰ ਰਗੜਾ ਬਣਾਉਣਾ ਕਿਸੇ ਨੇ ਨਾ, ਉਹ ਬਣ ਜਾਊਗਾ।
ਹਾਂਜੀ, 2400 ਰੁਪਏ ਦੀ ਜੀ।
ਇਹ ਕਿੰਨੇ ਦੀ ਹੈਗੀ? 2400 ਰੁਪਏ ਦੀ।
ਹਾਂਜੀ,
ਦੇਖੋ ਜੀ, ਇਹਦੇ ਉੱਪਰ ਢੱਕਣ ਢੁੱਕਣ ਜਿਹਾ ਵੀ ਹੈਗਾ, ਸਾਰਾ ਕੁਝ ਕਵਰ ਹੈਗਾ।
ਹਾਂ ਸਭ ਕੁਝ ਹੈਗਾ ਜੀ, ਹਾਂ ਸਭ ਕੁਝ ਜੀ।
ਜਿਵੇਂ ਆ ਭਾਈ ਗੈਸੀ ਚੁੱਲ੍ਹਾ ਪਿਆ ਹੈਗਾ,
ਇਹ BPL company ਦਾ ਜੀ, ਟਫਨ ਗਲਾਸ ਵਾਲਾ, 3000 ਰੁਪਏ ਦਾ ਜੀ।
3000 ਦਾ ਤਿੰਨ ਵਾਲਾ। ਤੇ ਆਹ ਚਿਮਨੀਆਂ ਪਏ ਨੇ।
ਹਾਂਜੀ, ਤਿੰਨ ਵਾਲਾ।
ਕਾਹ ਚਿਮਨੀ ਬਾਈ ਦੂਜੀ ਆ ਗਈ ਜਿਹਦੇ ਗਾਣੇ ਚੱਲਦੇ ਹੁੰਦੇ ਨੇ, ਹੈ?
ਹਾਂ ਜੀ, ਇਹ 'ਚ ਗਾਣੇ ਚੱਲਦੇ ਨੇ ਜੀ। ਇਹ 30-35 ਹਜ਼ਾਰ ਰੁਪਏ ਦੀ ਨਵੀਂ ਹੈ ਜੀ। ਇਹਦੇ ਆ ਮਾੜੇ ਜਿਹੇ ਉਰੇ ਸਕ੍ਰੈਚ ਡੈਂਟ ਕਰਕੇ ਆਪਣੇ ਲੋ ਮਿਲ ਜੂ 18,000 ਦੀ ਜੀ।
18,000 ਰੁਪਏ ਦੀ।
18 ਜੀ।
ਤੇ ਇੱਧਰ ਚਿਮਨੀਆਂ ਹੋਰ ਅੰਦਰ ਬਹੁਤ ਪਈਆਂ ਨੇ। ਇੱਕ ਮੋਟਰਾਂ ਪਈਆਂ ਨੇ ਬਾਈ ਤੁਹਾਡੇ ਲਵੇ, ਆਹ ਮੋਟਰਾਂ ਦਿਖਾਈਏ।
ਹਾਂਜੀ ਹਾਂਜੀ
ਚਿਮਨੀ ਵਾਲੀਆਂ ਮੋਟਰਾਂ ਜਿਵੇਂ ਮਿਸਤਰੀਆਂ ਨੂੰ ਚਾਹੀਦੇ ਹੁੰਦੇ ਨੇ ਬਾਈ।
ਹਾਂ ਜੀ, ਇਹ ਮਿਸਤਰੀਆਂ ਭਰਾਵਾਂ ਲਈ ਤੋਹਫਾ ਹੈ ਜੀ। ਜਿਵੇਂ ਉਹਨਾਂ ਨੂੰ ਬਾਹਰੋਂ 2500 3000 ਦੀ ਮੋਟਰ ਮਿਲਦੀ ਆ, ਇਹ ਮੋਟਰ ਆਪਣੇ ਲਵੋਂ ਉਹਨਾਂ ਨੂੰ ਮਿਲ ਜੂਗੀ 1300 ਰੁਪਏ ਦੀ ਜੀ।
ਹਾਂ ਹਾਂ, 1300 ਰੁਪਏ ਦੀ ਮੋਟਰ। ਅੱਛਾ, ਚਲਾ ਕੇ ਚੈੱਕ ਕਰਕੇ ਲਿਜਾ ਸਕਦਾ ਅਗਲਾ।
ਹਾਂਜੀ ਹਾਂਜੀ,
ਹਾਂ, ਚਿਮਨੀਆਂ ਕਈ ਵਾਰ ਵੀ ਖਰਾਬ ਹੋ ਜਾਂਦੀਆਂ ਨੇ, ਮੋਟਰਾਂ ਮਿਲਦੀਆਂ ਨਹੀਂ ਫਿਰ ਇੱਥੋਂ ਬਾਈ ਕੋਲੋਂ ਮੋਟਰਾਂ ਲੈ ਜਾਓ। ਤੇ ਸਿਰਫ ਕਿੰਨੇ ਦੀ?
1300 ਰੁਪਏ ਦੀ ਮੋਟਰ ਜੀ।
1300 ਰੁਪਏ ਦੀ ਮੋਟਰ ਬਾਈ ਤੁਹਾਨੂੰ ਮਿਲ ਜੂਗੀ। ਆ ਅੰਦਰ ਬਹੁਤ ਸਟੋਰ ਸਮਾਨ ਪਿਆ ਹੈਗਾ ਹੋਰ। ਤੇ ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਹਨੇ ਵੀ ਇਹ ਸਮਾਨ ਲੈਣਾ ਭਵਾਨੀਗੜ੍ਹ ਆ ਜਾਓ। ਇੱਧਰ ਸਮਾਨ ਪਿਆ ਹੈਗਾ, ਜਿਵੇਂ ਆ ਬੋਤਲਾਂ ਵਗੈਰਾ ਪਈਆਂ ਨੇ ਗਰਮ ਠੰਡੇ ਪਾਣੀ ਵਾਲੀਆਂ, ਹੋਰ ਬਰਤਨ ਪਏ ਨੇ। ਪਰ ਗੀਜ਼ਰ ਕਿੰਨੇ ਦਾ ਬਾਈ?
ਆਹ ਗੀਜ਼ਰ ਆ ਗਏ ਜੀ, ਗੀਜ਼ਰ ਵੀ ਮਿਲ ਜਾਂਦੇ ਨੇ ਆਪਣੇ ਲਵੇ। ਗੀਜ਼ਰ 3500 ਰੁਪਏ ਦਾ ਜੀ, ਗਲਾਸ ਲੈਣ 3500 ਦਾ, ਕੈਲਮੀਨੇਟਰ ਕੰਪਨੀ ਦਾ ਜੀ।
ਬਸ 3500 ਦਾ। ਦੇਖੋ ਜੀ, 3500 ਰੁਪਏ ਦਾ ਗੀਜ਼ਰ, ਪ੍ਰੈਸਾਂ ਪਈਆਂ ਨੇ ਇਹਦੇ। ਤੇ ਇਹ ਤੋਂ ਬਾਅਦ ਮਾਈਕ੍ਰੋਵੇਵ, ਕੁੱਲ ਕੁੱਲ ਆਈਟਮ ਤੁਹਾਨੂੰ ਇੱਥੋਂ ਘਰੇਲੂ ਮਿਲੂਗੀ। ਆ ਸੰਜੀਵ ਕਪੂਰ ਦੇ ਉਹ ਪਏ ਨੇ ਡੱਬੇ ਗਰਮ ਰੋਟੀਆਂ ਰੱਖਣ ਵਾਲੇ, ਹਰੇਕ ਚੀਜ਼ ਇੱਥੋਂ ਮਿਲੂਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।